ਇਹ ਜੀ, ਕਿਹੜੇ ਜ਼ੋਨ ਤੋਂ ਜਿੱਤੇ ਹੋ ਤੁਸੀਂ?
ਮੈਂ ਚੱਬੇਵਾਲ ਜ਼ੋਨ ਤੋਂ, ਚ- ਆਮ ਆਦਮੀ ਪਾਰਟੀ ਤੋਂ, ਜ਼ਿਲ੍ਹਾ ਪ੍ਰੀਸ਼ਦ।
ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ।
ਹਾਂਜੀ।
ਕਿੰਨੀਆਂ ਵੋਟਾਂ ਤੁਹਾਡੇ ਹਿੱਸੇ ਆਈਆਂ?
ਅ, ਮੇਰੇ ਹਿੱਸੇ ਜਾਂ ਲੀਡ, ਮੈਂ ਅਠਾਰਾਂ ਸੌ ਦੀ ਲੀ- ਅ, ਵੋਟ ਨਾਲ ਲੀਡ ਕਰ ਰਹੀ ਹਾਂ।
ਕੁੱਲ ਕਿੰਨੀਆਂ ਵੋਟਾਂ ਤੁਹਾਡੇ ਹਿੱਸੇ ਆਈਆਂ ਜੀ?
ਐਕਚੁਅਲੀ ਇੰਨਾ ਟੋਟਲ
ਤੇ ਕਿੰਨੀ ਲੀਡ ਕਿੰਨੀ ਆਈ ਹੈ?
ਅਠਾਰਾਂ ਸੌ ਪਚਾਸੀ।
ਅਠਾਰਾਂ ਸੌ ਦੀ।
ਅਠਾਰਾਂ ਸੌ ਪਚਾਸੀ,
ਹਾਂਜੀ।
ਕਿਹਦੇ ਨਾਲ ਮੁਕਾਬਲਾ ਸੀ ਤੁਹਾਡਾ?
ਠੀਕ ਹੈ ਜੀ। ਕੀ ਅਮ,
ਸਾਡਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨਾਲ। ਹਾਂਜੀ।
ਮੁਕਾਬਲਾ ਸੀ। ਕੀ ਮੁੱਖ ਏਜੰਡੇ ਕੀ ਆ ਤੁਹਾਡੇ ਜ਼ਿਲ੍ਹਾ ਪ੍ਰੀਸ਼ਦ ਦੇ?
ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ?
ਬਹੁਤ ਸਾਰੇ ਕੰਮ ਹੁੰਦੇ ਨੇ, ਹਲਕੇ ਦੇ ਵਿਕਾਸ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ, ਕੀ ਮੁੱਖ ਏਜੰਡਾ ਰਹੇਗਾ?
ਅਸੀਂ ਜੋ ਮਤਲਬ ਜੋ ਵੀ ਵਿਕਾਸ ਲਈ ਸਾਨ ਅਸੀਂ ਜਿੱਦਾਂ ਡਾਕਟਰ ਰਾਜਕੁਮਾਰ ਜੀ ਅੱਗੇ ਜੋ ਵਿਕਾਸ ਕਰ ਰਹੇ ਆ, ਅਸੀਂ ਉਹਨਾਂ ਦਾ ਪੂਰਾ ਸਪੋਰਟ ਕਰਾਂਗੇ। ਉਹਨਾਂ ਦੀ ਜੋ ਜੋ ਉਹਨਾਂ ਦੀ ਅਗਵਾਈ ਦੇ ਹੇਠ ਆਪਾਂ ਕੰਮ ਕਰਾਂਗੇ, ਪੂਰਾ ਵਿਕਾਸ ਕਰਾਂਗੇ ਹਲਕੇ ਦਾ।
ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ
ਹਾਂਜੀ,
ਜਿਨ੍ਹਾਂ ਨੇ ਵੋਟਾਂ ਪਾ ਕੇ ਜਣਾ
ਜਿਨ੍ਹਾਂ ਨੇ ਵੋਟ ਪਾਈਆਂ ਉਹਨਾਂ ਨੂੰ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਸਾਨੂੰ ਵੋਟਾਂ ਪਾਈਆਂ ਤੇ ਜਿਤਾਇਆ।
ਜਿਤਾਇਆ ਉਹਨਾਂ ਨੂੰ?
ਹਾਂਜੀ, ਇਹ ਜਿੱਤ ਦਾ ਸਿਹਰਾ ਵੀ ਮੈਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਇਸ਼ਾਂਕ ਕੁਮਾਰ ਚੱਬੇਵਾਲ ਜੀ, ਆਪਣੇ ਫਾਦਰ ਇਨ ਲਾ ਬਿਰਲਾ ਸੇਠ ਜੀ, ਮਿੰਟੂ ਭਾਜੀ, ਮੇਰੇ ਹਸਬੈਂਡ ਔਰ ਫੈਮਿਲੀ ਔਰ ਆਪਣੇ ਸਾਰੇ ਬਲਾਕ ਸੰਮਤੀ ਮੈਂਬਰ, ਪੰਚਾਇਤੀ ਪੰਚਾਇਤੀ ਮੈਂਬਰ ਜਿਨ੍ਹਾਂ ਨੇ ਡੋਰ ਟੂ ਡੋਰ ਜਾ ਕੇ ਮੇਰੇ ਲਈ ਪ੍ਰਚਾਰ ਕੀਤਾ। ਬਾਕੀ ਸਾਰੀਆਂ ਮਹਿਲਾ ਮੰਡਲ ਦੀਆਂ ਜਿੰਨੀਆਂ ਵੀ ਟੀਮ ਸੀਗੀਆਂ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਮੁਕਾਬਲਾ ਟਫ ਸੀ, ਟਫ ਬਣਾ ਦਿੱਤਾ। ਡਾਕਟਰ ਰਾਜ ਕੁਮਾਰ ਦੇ ਮੂਹਰੇ ਕੋਈ ਟਫ ਟੁਫ ਟਫ ਲਾਭ ਦਾ ਕੋਈ ਨਾਂ ਨਹੀਂ, ਇਦਾਂ ਦੀ ਹਾਲਾਤ ਨਹੀਂ ਇਦਾਂ ਦੇ ਪੈਦਾ ਹੁੰਦੇ ਵੀ ਜੇ ਫਿਰ ਉਹਨਾਂ ਦੇ ਹਿਸਾਬ ਕਿਤਾਬ ਪੁੱਠੇ ਸਿੱਧੇ ਦੂਜਿਆਂ ਨੇ ਹੱਥ ਕੰਡੇ ਅਪਣਾਉਣੇ ਆ, ਤਾਂ ਉਹਦੇ ਵਿੱਚ ਤਾਂ ਫਿਰ ਬੜੇ ਬੜੇ ਧਰਮਰਾਜ ਧਰਮਰਾਜ ਜਿਹੜੇ ਆ ਉਹ ਉਹ ਮੱਥਾ ਟੇਕ ਗਏ। ਪਰ ਸਾਡੇ ਡਾਕਟਰ ਕੁਮਾਰ ਰਾਜ ਕੁਮਾਰ ਜੀ ਨੇ ਸਾਡੀ ਸਾਰਿਆਂ ਦੀ ਔਰ ਸਾਡੇ ਆਪਣੇ ਹਲਕੇ ਦੀ ਲਾਜ ਰੱਖ ਲਈ। ਸਾਡਾ ਕੋਈ ਕ੍ਰੈਡਿਟ ਨਹੀਂ ਸਾਨੂੰ ਜਿੱਤ ਦਾ। ਜੇ ਕੋਈ ਕ੍ਰੈਡਿਟ ਜਾਂਦਾ, ਡਾਕਟਰ ਰਾਜ ਕੁਮਾਰ ਔਰ ਡਾਕਟਰ ਇਸ਼ਾਂਕ ਕੁਮਾਰ, ਡਾਕਟਰ ਜਤਿੰਦਰ ਕੁਮਾਰ, ਮੈਡਮ ਸੋਨੀਆ, ਉਹਨਾਂ ਦਾ ਛੋਟਾ ਲੜਕਾ ਨਿਸ਼ਾਂਤ ਕੁਮਾਰ ਨੂੰ ਜਾਂਦਾ। ਨਹੀਂ ਤਾਂ ਅਸੀਂ ਇਸ ਕਾਬਲ ਨਹੀਂ ਸੀਗੇ ਕਿ ਅਸੀਂ ਇਹ ਲ- ਇਲੈਕਸ਼ਨ ਲੜ ਸਕੀਏ। ਇਹ ਸਿਰਫ ਉਹਨਾਂ ਦੀ ਬਦੌਲਤ ਹੀ ਆਪਾਂ ਇਸ ਜਿਹੜੇ ਅੱਜ ਮੰਜ਼ਿਲ ਤੇ ਖੜੇ ਆ ਔਰ ਇੰਨੀ ਜਨਤਾ ਸਾਨੂੰ ਦੇਖ ਰਹੀ ਆ ਔਰ ਤੁਸੀਂ ਸਾਨੂੰ ਜਿਹੜਾ ਸਾਡੇ ਕੋਲੋਂ ਆਪਣੇ ਵਿਊ ਲੈ ਰਹੇ ਆ। ਬਾਕੀ ਰਹਿ ਗਈ ਗੱਲ ਮੰਤਵ ਦੀ, ਆਪਾਂ ਜੋ ਜਨਤਾ ਨੇ ਸਾਨੂੰ ਮੰਤਵ ਆਪਣੇ ਰੱਖ ਕੇ, ਮਨਸੂਬੇ ਰੱਖ ਕੇ ਇਹਨੂੰ ਜਿਤਾਇਆ, ਸਾਡੀ ਬਹੂ ਉਹਦੇ ਵਿੱਚ ਖਰਾ ਉਤਰੂਗੀ। ਆਪਾਂ ਉਹਨਾਂ ਨੂੰ ਕਿਸੇ ਕਿਸਮ ਦੇ ਦੀ ਕੋਈ ਨਾਰਾਜ਼ਗੀ ਨਹੀਂ ਆਉਣੀ ਤੇ ਦਿਆਂਗੇ, ਕਿਉਂਕਿ ਆਪਾਂ ਥੋੜੀ ਦੇਰ ਬਾਅਦ ਫਿਰ ਜਨਤਾ ਦੀ ਕਚਹਿਰੀ ਵਿੱਚ ਜਾਣਾ ਹੈ। ਇਸ ਕਰਕੇ ਸਾਨੂੰ ਜਨਤਾ ਦੇ ਨਾਲ ਪੂਰਾ ਦਾ ਪੂਰਾ ਕੋਆਪਰੇਟ ਕਰਾਂਗੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।